ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ। ਚੁੱਪੈ ਚੁੱਪ ਨ ਹੋਵਈ ਜੇ ਲਾਹੇ ਰਾਹ ਲਿਵ ਤਾਰ। ਭੁਖਿਆ ਭੁਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਸਹਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜੇ ਤੁਟੇ ਪਾਲ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਪੂਰਾ ਪ੍ਰਭ ਆਰਾਧਿਆ ਪੂਰਾ ਜਾ ਕਾ ਨਾਉ। ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਉ। ਸੋਰਠ ਮਹੱਲਾ ਪੰਜਵਾਂ। ਹਰ ਨਾਮ ਹਿਰਦੇ ਪਰੋਇਆ ਸਭ ਕਾਜ ਹਮਾਰਾ ਹੋਇਆ। ਹਰ ਨਾਮ ਹਿਰਦੇ ਪਰੋਇਆ ਸਭ ਕਾਜ ਹਮਾਰਾ ਹੋਇਆ। ਪ੍ਰਭ ਚਰਨੀ ਮਨ ਲਾਗਾ ਪੂਰਨ ਜਾ ਕੈ ਭਾਗਾ। ਮਿਲ ਸਾਧ ਸੰਗ ਹਰ ਧਿਆਇਆ ਆਠ ਪਹਿਰ ਅਰਾਧਿਓ। ਹਰ ਹਰ ਮਨ ਚਿੰਦਿਆ ਫਲ ਪਾਇਆ ਰਹਾਉ। ਪਰਾ ਪੂਰਬਲਾ ਅੰਕੁਰ ਜਾਗਿਆ RAM ਨਾਮ ਮਨ ਲਾਗਿਆ। ਮਨ ਤਨ ਹਰ ਦਰਸ ਸਮਾਵੈ ਨਾਨਕ ਦਾਸ ਸੱਚੇ ਗੁਣ ਗਾਵੈ। ਮਨ ਤਨ ਹਰ ਦਰਸ ਸਮਾਵੈ ਨਾਨਕ ਦਾਸ ਸੱਚੇ ਗੁਣ ਗਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਰਾਮਦਾਸ ਗੁਰੂ, ਜਿਨ ਸਿਰਿਆ ਤਿਨੇ ਸਵਾਰਿਆ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ। ਵਾਹਿਗੁਰੂ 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 ਵਾਹਿਗੁਰੂ। ਧੰਨ ਧੰਨ ਰਾਮਦਾਸ ਜੀ, ਜਿਨ ਸਿਰ ਆਪਣੇ ਵਾਰਿਆ। ਸਿਮਰ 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 ਸੁਖ ਪਾਓ, ਕਾਲ ਕਲੇਸ਼ ਤਨ ਮਾਹਿ ਮਿਟਾਓ। ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ ਜੀਓ ਸਾਹਿਬ ਜੀਓ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਣਾ ਸਹਿਜ ਪਾਠ ਦਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਰਾਂ ਸੌ ਗਿਆਰਾਂ ਅੰਗ ਤੋਂ ਸ਼ੁਰੂਆਤ ਕਰ ਰਹੇ ਹਾਂ। ਸਾਰਗ ਮਹੱਲਾ ਪੰਜਵਾਂ। ਮੋਹਣ ਸਭ ਜੀ ਤੇਰੈ ਤੂੰ ਤਾਰੈ, ਛੂਟੈ ਸੰਘਾਰ ਨਿਮਖ ਕਿਰਪਾ ਤੇ, ਕੋਟ ਬ੍ਰਹਮੰਡ ਉਧਾਰੈ। ਰਹਾਉ। ਕਰੇ ਅਰਦਾਸ ਬਹੁਤ ਬੇਨੰਤੀ, ਨਿਮਖ ਨਿਮਖ ਸਮਾਰੈ। ਓਹੋ ਕਿਰਪਾਲ ਦੀਨ ਦੁਖ ਭੰਜਨ, ਹਾਥ ਦੇ ਨਸਤਾਰੈ। ਕਿਆ ਇਹ ਭੂਪਤ ਬੁਪੜੈ ਕਹੀਐ, ਕਹੋ ਇਹ ਕਿਸਨੋ ਮਾਰੈ।
ਨਾ ਸਹੀ ਨਾ।
ਰਾਖ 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 ਸੁਖ ਦਾਤੈ, ਸਭ ਨਾਨਕ ਜਗਤ ਤੁਮਾਰੈ। ਸਾਰਗ ਮਹੱਲਾ ਪੰਜਵਾਂ। ਅਬ ਮੋਹਿ ਧਨ ਪਾਇਓ ਹਰ ਨਾਮਾ, ਭਏ ਅਚਿੰਤ ਤ੍ਰਿਸ਼ਨਾ ਸਭ ਬੂਝੀ ਹੈ। ਏ ਲਿਖਿਓ ਲੇਖ ਮਥਾਮਾ। ਰਹਾਉ। ਖੋਜਤ ਖੋਜਤ ਭਇਓ ਬੈਰਾਗੀ, ਫਿਰ ਆਇਓ ਦੇ ਗਿਰਾਮਾ। ਗੁਰ ਕਿਰਪਾਲ ਸੌਦਾ ਇਹੋ ਜੋਰਿਓ, ਹੱਥ ਚਰਿਓ ਲਾਲ ਅਗਾਮਾ। ਆਨ ਬਾਪਾ ਬਾਪਾਰ ਆਨ ਬਾਪਾਰ ਬਣਜ ਜੋ ਕਰੀਐ, ਤੇਤੇ ਦੂਖ ਸਮਾਹਾ ਸਹਾਮਾ। ਗੋਬਿੰਦ ਭਜਨ ਕੇ ਨਿਭੈ ਵਪਾਰੀ, ਹਰ ਰਾਸ ਨਾਨਕ RAM ਨਾਮਾ। ਸਾਰਗ ਮਹੱਲਾ ਪੰਜਵਾਂ। ਮੇਰੇ ਮਨ ਮਿਸ਼ਟ ਲੱਗੇ ਫਿਰੇ ਬੋਲਾ, ਗੁਰ ਬਾਹਾ ਪਕੜ ਪ੍ਰਭ ਸੇਵਾ ਲਾਏ, ਸਦ ਦਿਆਲ ਹਰ ਢੋਲਾ। ਰਹਾਉ।
ਪ੍ਰਭ ਤੂੰ ਠਾਕੁਰ ਸਰਬ ਪ੍ਰਿਤਪਾਲਕ, ਮੋਹਿ ਕਲਤਰ ਸਹਿਤ ਸਭ ਗੋਲਾ। ਮਾਨ ਤਾਨ ਸਭ ਤੂੰ ਹੈ ਤੂੰ ਹੈ, ਇਕ ਨਾਮ ਤੇਰਾ ਮੈਂ ਓਲਾ। ਜੇ ਤਖਤ ਬਸਾਲੈ ਤੋ ਦਾਸ ਤੁਮਾਰੈ, ਕਾਸ ਬਢਾਇਵੈ ਤੇ ਕੇਤਕ ਬੋਲਾ। ਜਨ ਨਾਨਕ ਕੇ ਪ੍ਰਭ ਪੁਰਖ ਬਿਧਾਤੈ, ਮੇਰੇ ਠਾਕੁਰ ਅਗਹਿ ਅਤੋਲਾ। ਸਾਰਗ ਮਹੱਲਾ ਪੰਜਵਾਂ। ਰਸਨਾ ਰਾਮ ਕਹਿਤ ਗੁਣ ਸੁਨ ਸੋਹੰ ਸੋਹੰ, ਏਕ ਨਿਮਖ ਪਾਵੈ ਪਾਇ ਓ ਪਾਏ ਸਮਾਵੈ, ਦੇਖ ਚਰਿਤ ਮਨ ਮੋਹੰ। ਰਹਾਉ। ਜਿਸ ਸੁਣੀਐ ਮਨ ਹੋਏ ਰਹੱਸ, ਅਤ ਹਿਰਦੇ ਮਾਨ ਦੁਖ ਜੋਹੰ। ਸੁਖ ਪਾਇਓ ਦੁਖ ਦੂਰ ਪਰਾਇਓ, ਬਨ ਆਈ ਪ੍ਰਭ ਤੋਹੰ। ਕਿਲ ਵਿਖ ਗਹਿ ਮਨ ਨਿਰਮਲ ਹੋਈ ਹੈ, ਗੁਰ ਕਾਢੇ ਮਾਇਆ ਦਰੋਹੰ। ਕਹੋ ਨਾਨਕ ਮੈਂ ਸੋ ਪ੍ਰਭ ਪਾਇਆ, ਕਰਨ ਕਾਰਨ ਸਮਰਥੁੰ। ਸਾਰੰਗ ਮਹੱਲਾ ਪੰਜਵਾਂ। ਨੈਣੋ ਦੇਖਿਓ ਚਲਤ ਤਮਾਸ਼ਾ, ਸਭ ਹੂੰ ਦੂਰ ਸਭ ਹੂੰ ਤੇ ਨੇਰੈ। ਅਗਮ ਅਗਮ ਘਟ ਵਾਸਾ। ਰਹਾਉ। ਅਭੂਲ ਨਾ ਭੂਲੈ ਲਿਖਿਓ ਨਾ ਚਲਾਵੈ, ਮਤਾ ਨਾ ਕਰੈ ਪਚਾਸਾ। ਖਿਨ ਮੈਂ ਸਾਜ ਸਵਾਰ ਨਿਬਾਹੈ, ਖਿਨ ਮੈਂ ਸਾਜ ਸਵਾਰ ਬਿਨਾਹੈ, ਭਗਤ ਵਛਲ ਗੁਣ ਤਾਸਾ। ਅੰਧ ਕੂਪ ਮੈਂ ਦੀਪਕ ਬਾਲਿਓ, ਗੁਰ ਹਿਰਦੈ ਕੀਓ ਪਰਗਾਸਾ। ਕਹੋ ਨਾਨਕ ਦਰਸ਼ ਦੇਖ ਸੁਖ ਪਾਇਆ, ਸਭ ਪੂਰਨ ਹੋਈ ਆਸਾ। ਸਾਰਗ ਮਹੱਲਾ ਪੰਜਵਾਂ। ਵਾਹਿਗੁਰੂ। ਚਰਨ ਗੋਬਿੰਦ ਮਾਰਗ ਸੁਹਾਵਾ, ਆਨ ਮਾਰਗ ਜੇਤਾ ਕਿਛ ਧਾਈਐ, ਤੇਤੋ ਹੀ ਦੁਖ ਹਾਵਾ। ਰਹਾਉ। ਨੇਤਰ ਪੁਨੀਤ ਭਏ ਦਰਸ ਪੇਖੈ, ਹਸਤ ਪੁਨੀਤ ਟਹਿਲਾਵਾ।
ਰਿੱਧ ਪੁਨੀਤ ਹਿਰਦੇ ਹਰ ਬਸਿਓ, ਮਸਤ ਪੁਨੀਤ ਸੰਤ ਧੁਰਾਵਾ। ਸਰਬ ਨਿਧਾਨ ਨਾਮ ਹਰ ਹਰ ਕੇ, ਜਿਸ ਕਰਮ ਲਿਖਿਆ ਤਿਨ ਪਾਵਾ। ਜਨ ਨਾਨਕ ਕੋ ਗੁਰ ਪੂਰਾ ਭੇਟਿਓ, ਸੁਖ ਸਹਿਜੇ ਅਨੰਦ ਬਿਹਾਵਾ। ਸਾਰਗ ਮਹੱਲਾ ਪੰਜਵਾਂ। ਧਿਆਇਓ ਅੰਤ ਬਾਰ ਨਾਮ ਸਖਾ। ਜੈ ਮਾਤ ਪਿਤਾ ਸੁਤ ਭਾਈ ਨਾ ਪਹੁੰਚੈ, ਤਹਾਂ ਤਹਾਂ ਤੂੰ ਰਾਖਾ। ਰਹਾਉ। ਅੰਧ ਕੂਪ ਗਿਰਹਿ ਮੈਂ ਤਿਨ ਸਿਮਰਿਓ, ਜਿਸ ਮਸਤਕ ਲੇਖ ਲਿਖਾ। ਖੁੱਲੇ ਬੰਧਨ ਮੁਕਤ ਗੁਰ ਕੀਨੀ, ਸਭ ਤੂੰ ਹੈ ਤੂੰ ਹੀ ਦਿਖਾ। ਅੰਮ੍ਰਿਤ ਨਾਮ ਪੀਆ ਮਨ ਤ੍ਰਿਪਤਾਇਆ, ਅਘਾਏ ਰਸਨ ਚਖਾ। ਕਹੋ ਨਾਨਕ ਸੁਖ ਸਹਿਜ ਮੈਂ ਪਾਇਆ, ਗੁਰ ਲਾਹੀ ਸਗਲ ਤਿਖਾ। ਸਾਰਗ ਮਹੱਲਾ ਪੰਜਵਾਂ। ਗੁਰ ਮਿਲ ਐਸੇ ਪ੍ਰਭੂ ਧਿਆਇਆ, ਭਇਆ ਭਇਓ ਕਿਰਪਾਲ ਦਿਆਲ ਦੁਖ ਭੰਜਨ ਲੱਗੈ ਨਾ ਤਤੀ ਬਾਇਆ। ਰਹਾਉ। ਜੇਤੇ ਸਾਸ ਸਾਸ ਹਮ ਲੇਤੇ, ਤੇਤੇ ਹੀ ਗੁਣ ਗਾਇਆ। ਨਿਮਕ ਨ ਬਿਸਰੇ ਕਰੀ ਨ ਬਿਸਰੈ, ਸਦ ਸੰਗੇ ਜਤ ਜਾਇਆ। ਰਹਾ ਹਉ ਬਲ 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 ਚਰਨ ਕਮਲ ਕੋ, ਬਲ ਬਲ ਗੁਰ ਦਰਸਾਇਆ। ਕਹੋ ਨਾਨਕ ਕਾਹੂ ਪਰਵਾਹਾ, ਜੋ ਸੁਖ ਸਾਗਰ ਮੈਂ ਪਾਇਆ। ਸਾਰਗ ਮਹੱਲਾ ਪੰਜਵਾਂ। ਮੇਰੇ ਮਨ ਸ਼ਬਦ ਲੱਗੋ ਗੁਰ ਮੀਠਾ, ਖੁੱਲਿਓ ਕਰਮ ਭਇਓ ਪਰਗਾਸਾ। ਘਟ ਘਟ ਹਰ ਹਰ ਡੀਠਾ। ਰਹਾਉ। ਪਾਰ ਬ੍ਰਹਮ ਅਜੂਨੀ ਸੰਭੋ, ਸਰਬ ਥਾਨ ਘਟ ਬੀਠਾ। ਭਇਓ ਪ੍ਰਾਪਤ ਅੰਮ੍ਰਿਤ ਨਾਮਾ, ਬਲ ਬਲ ਪ੍ਰਭ ਚਰਨੀਠਾ।
ਸਤ ਸੰਗਤ ਕੀ ਰੇਨ ਮੁਖ ਲਾਗੀ, ਕੀਏ ਸਗਲ ਤੀਰਥ ਮਜਨੀਠਾ। ਕਹੋ ਨਾਨਕ ਰੰਗ ਚਲੂਲ ਪਏ ਹੈ, ਹਰ ਰੰਗ ਨਾ ਲਹੇ ਮਜੀਠਾ। ਸਾਰਗ ਮਹੱਲਾ ਪੰਜਵਾਂ। ਹਰ ਹਰ ਨਾਮ ਦਿਓ ਗੁਰ ਸਾਥੈ, ਨਿਮਖ ਬਚਨ ਪ੍ਰਭ ਹੀਰੈ। ਬਸਿਓ ਸਗਲ ਭੂਖ ਮੇਰੀ ਲਾਥੈ। ਰਹਾਉ। ਕਿਰਪਾ ਨਿਧਾਨ ਗੁਣ ਨਾਇਕ ਠਾਕੁਰ, ਸੁਖ ਸਮੂਹ ਸਭ ਨਾਥੈ। ਏਕ ਆਸ ਮੋਹਿ ਤੇਰੀ ਸੁਆਮੀ, ਔਰ ਦੁਤੀਐ ਆਸ ਬਿਰਾਥੈ। ਨੈਣ ਤ੍ਰਿਪਤਾਸੈ ਦੇ ਦਰਸਾਵਾ, ਗੁਰ ਕਰ ਤਾਰੇ ਮੇਰੇ ਮਾਥੈ। ਕਹੋ ਨਾਨਕ ਮੈਂ ਅਤੁਲ ਸੁਖ ਪਾਇਆ, ਜਨਮ ਮਰਨ ਭੈ ਲਾਥੈ। ਕਹੋ ਨਾਨਕ ਮੈਂ ਤੁਲ ਅਤੁਲ ਸੁਖ ਪਾਇਆ, ਜਨਮ ਮਰਨ ਭੈ ਲਾਥੇ।